ਪ੍ਰਧਾਨ ਜੀ, ਅੱਜ ਕੀ ਬਣਿਆ ਮੀਟਿੰਗ ਦਾ?
ਅੱਜ ਦੀ ਮੀਟਿੰਗ ਟਰਾਂਸਪੋਰਟ ਮਿਨਿਸਟਰ ਵੱਲੋਂ ਬੁਲਾਈ ਗਈ ਸੀ, ਜਿਸ ਮੀਟਿੰਗ ਦੇ ਵਿੱਚ ਪਰਸੋਨਲ ਤੇ ਵਿੱਤ ਵਿਭਾਗ ਦੇ ਅਧਿਕਾਰੀਆਂ ਸਮੇਤ ਮੀਟਿੰਗ ਹੋਈ ਹੈ। ਉਸ ਮੀਟਿੰਗ 'ਚ ਪਹਿਲੀ ਗੱਲ ਸੀ ਕਿ ਪਾਲਿਸੀ ਜਿਹੜੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਲੀ ਤੇ ਆਊਟਸੋਰਸਿੰਗ ਨੂੰ ਕੰਟਰੈਕਟ ਤੇ ਲੈਣ ਵਾਲੀ, ਉਹਨੂੰ ਗੰਭੀਰਤਾ ਨਾਲ ਵਿਚਾਰਿਆ ਗਿਆ, ਜਿਹਦੇ ਵਿੱਚ ਜਿਹੜੇ ਕਾਗਜ਼ ਦਿੱਤੇ ਗਏ ਸੀ ਨਗਰ ਨਿਗਮ ਦੇ ਤੇ ਕੌਸ਼ਲ ਵਿਭਾਗ ਦੇ ਹਰਿਆਣੇ ਦੇ ਆਊਟਸੋਰਸਿੰਗ ਤੋਂ ਕੰਟਰੈਕਟ ਤੇ ਕਰਨ ਲਈ, ਉਹਨਾਂ ਨੂੰ ਪਰਸੋਨਲ ਵਿਭਾਗ ਨੂੰ ਭੇਜ ਕੇ ਪਰਸੋਨਲ ਵਿਭਾਗ ਕੋਲੋਂ ਪਾਲਿਸੀ ਕੱਢ ਕੇ ਉਸ ਪਾਲਿਸੀ ਤਹਿਤ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਲੈਣ ਦੀ ਗੱਲਬਾਤ ਚੱਲੀ ਆ। ਜਿਹੜੇ ਕੰਟਰੈਕਟ ਤੇ ਕਰਨੇ ਸੀ ਮੁਲਾਜ਼ਮ, ਕੰਟਰੈਕਟ ਵਾਲੇ ਰੈਗੂਲਰ ਕਰਨੇ ਸੀ 50% ਪੋਸਟਾਂ ਰੱਖ ਕੇ, ਉਸ ਗੱਲ ਤੇ ਸਹਿਮਤੀ ਜਿਵੇਂ ਬਣੀ ਸੀ, ਉਸੇ ਤਰੀਕੇ ਨਾਲ ਹੀ ਸਹਿਮਤੀ ਬਣੀ ਹੋਈ ਆ। ਸੋ ਨਾਲ ਦੀ ਨਾਲ ਜਿਹੜੀਆਂ ਦੂਸਰੀਆਂ ਮੰਗਾਂ ਸੀ ਕਿ ਟਰਾਂਸਪੋਰਟ ਮਿਨਿਸਟਰ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ 16 ਤਰੀਕ ਦੀ ਮੀਟਿੰਗ ਜਾਂ 16 ਤੋਂ ਮੀਟਿੰਗ ਤੋਂ ਬਾਅਦ ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮ ਫਾਰਗ ਕੀਤੇ ਹੋਏ, ਸਸਪੈਂਡ ਕੀਤੇ ਹੋਏ ਜਾਂ PRTC black list ਆ, ਉਹਨਾਂ ਮੁਲਾਜ਼ਮਾਂ ਨੂੰ ਬਹਾਲ ਕਰਨ ਦੀ ਗੱਲ ਸੀ। ਉਹਦੇ ਵਾਸਤੇ ਜਿਹੜੇ ਟਰਾਂਸਪੋਰਟ ਸੈਕਟਰੀ, ਉਹਨਾਂ ਨੇ ਸਮਾਂ ਮੰਗਿਆ ਵੀ ਇੱਕ ਦੋ ਦਿਨਾਂ ਦੇ ਵਿੱਚ ਤੁਹਾਨੂੰ ਬੁਲਾ ਕੇ ਤੁਹਾਡੀ ਸਹਿਮਤੀ ਨਾਲ ਮੈਂ ਆਰਡਰ ਕੱਢੂੰਗਾ, ਕਿਉਂਕਿ ਜੇ ਮੈਂ ਆਰਡਰ ਕਰਤੇ, ਕਿਉਂਕਿ ਜਿਹੜੇ ਵਿਭਾਗ ਵੱਲੋਂ ਗਏ ਉਹ 13-14 ਮੁਲਾਜ਼ਮ ਬਹਾਲ ਕਰਨ ਦੀ ਪ੍ਰਪੋਜ਼ਲ ਗਈ ਆ। ਜੋ 13-14 ਕਰਦੇ ਆ, ਤੁਸੀਂ ਫਿਰ ਵਿਰੋਧ ਕਰੋਗੇ, ਫਿਰ ਮੰਗ ਕਰੋਗੇ। ਉਹਦੇ ਵਾਸਤੇ ਤੁਹਾਡੇ ਕੋਲੋਂ ਪ੍ਰਪੋਜ਼ਲ ਲੈ ਕੇ ਸਾਰੇ ਮੁਲਾਜ਼ਮਾਂ ਨੂੰ ਬਹਾਲ ਕਰਨ ਲਈ ਕਿਵੇਂ ਵੱਧ ਤੋਂ ਵੱਧ ਬੈਨੀਫਿਟ ਮਿਲਦਾ, ਉਹਦੇ ਵਾਸਤੇ ਇੱਕ ਅੱਧੇ ਦਿਨ ਦੇ ਵਿੱਚ ਤੁਹਾਨੂੰ ਬੁਲਾ ਕੇ ਸਾਰੀ ਪ੍ਰਪੋਜ਼ਲ ਲਈ ਜਾਏਗੀ। ਨਾਲ ਦੀ ਨਾਲ ਜਿਹੜੇ ਮੁਲਾਜ਼ਮ ਬਲੈਕ ਲਿਸਟ ਕੀਤੇ ਜਾਂਦੇ ਆ, ਕੰਡੀਸ਼ਨਾਂ ਲਾਈਆਂ, ਉਹਨਾਂ ਕੰਡੀਸ਼ਨਾਂ 'ਚ ਸੋਧ ਦੀ ਗੱਲ ਸੀ ਜਿਹੜੀ, ਉਹ ਸੋਧ ਵਾਸਤੇ MD PRTC ਤੇ ਪਨਬਸ ਵੱਲੋਂ ਸਲਾਹ ਦਿੱਤੀ ਗਈ ਤੇ ਨਾਲ ਦੀ ਨਾਲ PRTC ਦੇ ਰਮਨ ਕੁਮਾਰ GM ਤੇ ਪਨਬਸ ਦੇ ਜਿਹੜੇ ADO ਨੇ ਰਜੀਵ ਕੁਮਾਰ ਦੱਤਾ, ਦੋਨਾਂ ਦੀ ਡਿਊਟੀ ਲਾਈ ਗਈ ਕਿ ਦੋਨੋਂ ਜਥੇਬੰਦੀ ਦੀ ਸਹਿਮਤੀ ਦੇ ਨਾਲ ਇਸ ਹਫ਼ਤੇ ਦੇ ਵਿੱਚ ਵਿੱਚ ਤਿਆਰ ਕਰਕੇ ਉਹ ਕੰਡੀਸ਼ਨਾਂ 'ਚ ਸੋਧ ਤੇ ਨਾਲ ਦੀ ਨਾਲ ਲਾਗੂ ਕਰਨਗੇ। ਸੋ ਪੁਰਾਣੇ ਪੱਤਰ ਵੀ ਸਾਰੇ ਦਿਖਾਏ ਗਏ ਕਿ ਪਹਿਲਾਂ ਤੁਸੀਂ ਇਹ ਸਾਰਾ ਕੁਝ ਵੇਖ ਚੁੱਕੇ ਹੋ, ਵਾਚ ਚੁੱਕੇ ਹੋ, ਵਾਰ-ਵਾਰ ਉਹੀ ਗੱਲ ਕਰਦੇ ਹੋ, ਪਰੰਤੂ ਟਰਾਂਸਪੋਰਟ ਸੈਕਟਰੀ ਵੱਲੋਂ ਸਪਸ਼ਟ ਕੀਤਾ ਗਿਆ ਕਿ ਸਾਡੇ ਵੱਲੋਂ ਕਲੀਅਰ ਆ ਕਿ ਜੋ ਚੀਜ਼ ਅਸੀਂ ਕਹਿ ਰਹੇ ਹਾਂ ਉਹ ਲਾਗੂ ਕਰਾਂਗੇ। ਸੋ ਅਸੀਂ ਉਹਨਾਂ ਨੂੰ ਹਵਾਲਾ ਵੀ ਦਿੱਤਾ ਵੀ ਪਿਛਲੀ ਮੀਟਿੰਗ 'ਚ ਟਰਾਂਸਪੋਰਟ ਮਿਨਿਸਟਰ ਨੇ ਵੀ ਇਹ ਚੀਜ਼ ਮੰਨੀ ਸੀ, ਪਰੰਤੂ ਉਹਨਾਂ ਵੱਲੋਂ ਅੱਜ ਕਹਿ ਸਕਦੇ ਕਿ ਬੜੀ ਨਿਮਰਤਾ ਨਾਲ ਸਪਸ਼ਟ ਕੀਤਾ ਗਿਆ ਕਿ ਤੁਹਾਨੂੰ ਪੁੱਛੇ ਬਿਨਾਂ ਕੋਈ ਵੀ ਹੱਲ ਨਹੀਂ ਕੀਤਾ ਜਾਏਗਾ। ਨਾਲ ਦੀ ਨਾਲ ਹੀ ਇਹ ਹਫ਼ਤੇ ਦਾ ਟਾਈਮ ਲਿਆ ਗਿਆ। ਹਫ਼ਤੇ ਦੇ ਵਿੱਚ ਉਹ ਟਰਾਂਸਪੋਰਟ ਮਿਨਿਸਟਰ ਤੇ ਵਿੱਤ ਮੰਤਰੀ ਪੰਜਾਬ, ਉਹਨਾਂ ਨਾਲ ਮੀਟਿੰਗ ਕਰਾਉਣ ਦਾ ਵੀ ਉਹਨਾਂ ਨੇ ਕਿਹਾ ਕਿ ਮੀਟਿੰਗ ਕਰਕੇ ਪਾਲਿਸੀ ਨੂੰ ਕਿਸੇ ਸਿਰੇ ਲਾਇਆ ਜਾਏਗਾ। ਨਾਲ ਦੀ ਨਾਲ ਜਿਹੜੀਆਂ ਮੰਗਾਂ, ਉਹ ਇੱਕ ਹੋਰ ਮੰਗ ਸੀ ਕਿ ਕਿਲੋਮੀਟਰ ਸਕੀਮ ਬੱਸ ਜਿਹੜੀ ਆ, ਉਹ PRTC ਤੇ ਪਨਬਸ ਜਿਹੜੀ ਪਾਈ ਜਾ ਰਹੀ, ਉਹ ਘਾਟੇਮੰਦ ਸੌਦਾ, ਉਹਨੂੰ ਰੱਦ ਕੀਤਾ ਜਾਵੇ ਟੈਂਡਰ ਨੂੰ। ਉਹਦੇ ਸੰਬੰਧੀ ਉਹਨਾਂ ਵੱਲੋਂ ਲਿਖਤੀ ਰੂਪ ਦੇ ਵਿੱਚ ਮੰਗਿਆ ਗਿਆ ਕਿ 2 ਦਿਨਾਂ ਦੇ ਵਿੱਚ ਵਿੱਚ, ਕਹਿਣ ਤੋਂ ਭਾਵ ਬੁੱਧਵਾਰ ਦੁਬਾਰਾ ਮੀਟਿੰਗ MD PRTC ਤੇ ਪਨਬਸ ਨਾਲ ਤੈਅ ਕਰਾਈ ਗਈ ਕਿ ਉੱਥੇ ਲਿਖਤੀ ਰਿਪੋਰਟ ਜਿਹੜੀ ਆ, ਉਹ ਜਥੇਬੰਦੀ ਦੇ ਸੁਝਾਅ ਲੈ ਕੇ ਕਿਹੜੀ ਕਿਹੜੀ ਚੀਜ਼ 'ਚ ਘਾਟੇਮੰਦ ਸੌਦਾ, ਉਹ ਲਿਖਤੀ ਰਿਪੋਰਟ ਸੈਕਟਰੀ ਕੋਲ ਭੇਜੀ ਜਾਏਗੀ। ਤੇ ਬੁੱਧਵਾਰ ਤੋਂ ਬਾਅਦ ਵੀਰਵਾਰ ਜਾਂ ਬੁੱਧਵਾਰ ਸ਼ਾਮ ਨੂੰ ਹੀ ਉਹਨਾਂ ਨੇ ਕਿਹਾ ਵੀ ਜੇ ਤੁਹਾਡੀ ਸੁਝਾਅ ਸਹੀ ਹੋਏ ਜਾਂ ਘਾਟੇਮੰਦ ਸੌਦਾ ਵਾਕਈ ਆ। ਸੋ ਇਸ ਗੱਲ 'ਚ ਸਪਸ਼ਟ ਕਰਦਾ ਕਿ PRTC ਦੇ MD ਨੇ ਵੀ ਮੰਨਿਆ ਕਿ ਕਿਲੋਮੀਟਰ ਸਕੀਮ ਬੱਸ ਜਿਹੜੀ ਵਾਲਵੋ ਆ, ਉਹ ਲਗਭਗ 12-13 ਰੁਪਏ ਘਾਟਾ ਪਾ ਰਹੀ ਹੈ ਤੇ ਜਿਹੜੀ HVSC ਉਹ ਸਿਰਫ 3 ਰੁਪਏ।